ਲਓ ਜੀ ਬਾਈ, ਆਹ ਟੈਂਕਰ ਬਣਾਇਆ ਸਿੱਧੂ ਮੂਸੇ ਵਾਲੇ ਵੀਰ ਨੇ। ਹਾਂ, ਸਟੀਲ, ਪਿਓਰ ਸਟੀਲ ਦਾ,
ਸਟੀਲ ਦਾ ਜੀ। ਤੇਲ ਪਾਓ ਚਾਹੇ ਪਾਣੀ ਪਾਓ।
ਪਾਣੀ ਵਾਲਾ ਇਹ। ਆ ਦੇਖੋ ਸਿੱਧੂ ਮੂਸੇ ਵਾਲਾ ਬਾਈ, ਇਹ ਜਾਣਾ ਮਾਨਸਾ ਪਿੰਡ, ਡਬਲ ਟੈਰੀ। ਠੀਕ ਹੈ, 1 ਫੁੱਟਾ ਕਿ 1.5 ਫੁੱਟਾ ਟਾਇਰ ਇਹ?
ਫੁੱਟ ਆ, 1.5 ਕੁ ਫੁੱਟ ਆ।
1 ਫੁੱਟਾ ਹੈ। ਇਹ ਜਾਣਾ ਬਾਈ ਮਾਨਸਾ ਹਵੇਲੀ ਸਿੱਧੂ ਦੀ।
ਛੱਡਣ
ਟਰਾਲੇ ਹੀ ਟਰਾਲੇ ਬਾਈ, ਜਿੱਧਰ ਨੂੰ ਵੀ ਦੇਖੋ ਟਰਾਲਿਆਂ ਦਾ ਗਾੜੇ ਹੈ। ਤਾਰਾ ਸਿੰਘ ਬਿਲਗਾ। ਲਓ ਜੀ ਬਾਈ, ਆ ਵੀ ਟਰਾਲਾ ਪੀਟੀਓ ਵਾਲਾ ਬਣਿਆ ਇੱਕ। ਐਦਾਂ ਲੱਗਦਾ ਜਗਾੜ ਬਾਈ। ਕਿ ਹੈ ਨਾ ਛੋਟੀ ਹੋ ਜਾਂਦੀ ਰਾੜ ਵਿੱਚ ਨੂੰ।
ਦੋ ਜਾਂਦੀਆਂ, ਗੇਅਰ ਲੱਗਿਆ ਵਾ ਆਹ।
ਹਾਂ ਹਾਂ,
ਆਹ ਗੇਅਰ ਆ, ਆਹ ਪੱਤੀ ਲੱਗੀ ਹੋਈ ਜਿਹੜੀ ਆਹ ਨਿਕਲਦਾ ਨਾ ਉੱਤੇ।
ਹਾਂ, ਆਹ ਸਾਈਡ ਨੂੰ ਬਾਈ ਖੜਾ ਹੈ 21 ਫੁੱਟਾ। ਆਹ ਦੇਖੋ, ਤੁਸੀਂ ਕਹਿੰਦੇ ਸਬਜ਼ੀ ਵਾਲਾ ਨਹੀਂ ਆਉਂਦਾ ਘਰ ਮੂਹਰੇ, ਚੈੱਕ ਕਰ। ਹਾਂ, ਆਉਂਦਾ ਕਿ ਨਹੀਂ ਹੁਣ?
ਲੰਘਦਾ ਗਿਆ, ਰੋਕਿਆ ਤਾਂ ਹੈ ਨਹੀਂ।
ਹੁਣ ਸਬਜ਼ੀ ਲਈ ਜਾਣੀ ਬਾਈ।
ਲੈ
ਸਾਰਿਆਂ ਦੇ ਪੁੱਠੇ ਕੰਮ ਹੋ ਗਏ। ਕਿਆ ਹੋ ਗਿਆ?
ਪੁੱਠੇ ਕੰਮ ਬਹੁਤ ਹੋਇਆ ਅੱਜ ਤਾਂ। ਤੇ ਰਸਤੇ ਦੱਸੋ ਕਿ ਬੈਠ ਧੁੱਪਾਂ ਲੱਗਦੀ।
ਕਿਆ ਹੋ ਗਿਆ ਬਾਈ? ਇਹ ਲਿਆਇਆ ਤਾਰਾ ਸਿੰਘ ਬਿਲਗਾ ਤੇ ਉਦੋਂ ਸਟicker ਕਟਾ ਕੇ।
ਉਹ ਛੋਟਾ ਕਰਤਾ ਉਹਨੇ ਯਾਰ, ਹੁਣ ਦੁਬਾਰਾ
ਤੇ ਹੁਣ ਇਹ ਜਿਹਾ ਬੰਦਾ ਬਾਈ ਕਹਿੰਦਾ ਤੈਨੂੰ ਧੁੱਪ 'ਚ ਮਾਰਨਾ, ਮੋਟਰਸਾਈਕਲ ਲੈ ਕੇ ਚੱਲਿਆ।
ਸਾਲਾ ਠੰਡਾ ਮੌਸਮ ਆ ਜੀ, ਹਵਾ ਬਹੁਤ ਲੱਗਣੀ।
ਬਹਿ ਜਾ, ਹਵਾ ਲੱਗਣੀ ਉੱਥੇ।
ਉਹ ਹਲੇ ਨਾਲ ਲਿਜਾਣਾ ਭੁੱਲ ਗਏ।
ਆਹ ਸਟicker ਜਿਹਾ ਬਾਈ ਇਹ ਸਾਈਜ਼ ਛੋਟਾ ਕੱਟ ਕੇ ਦੇ ਦਿੱਤਾ ਉਹਨਾਂ ਨੇ।
ਚਾਰ ਚਾਰ ਵਾਰ ਹੋਰ ਲਿਜਾਇਆ ਏ, ਪਹਿਲਾਂ ਮੋਰਿੰਡੇ, ਫਿਰ ਬਰਾਮਪੁਰ, ਤਾਰਾ ਸਿੰਘ ਬਿਲਗੇ ਕੋਲ ਜਾਇਆ ਏ, ਪਰ ਗੋਤ ਲੱਗਣ ਚ ਨਹੀਂ ਆਉਂਦਾ, ਪਤਾ ਨਹੀਂ ਕਿਆ ਕਰਾਏ ਆ, ਮੰਨਦਾ ਨਹੀਂ ਲੱਗਣਾ ਟਰਾਲੇ ਪਰ ਹਲੇ ਵੀ।
ਹਾਂ ਹਾਂ ਹਾਂ, ਫਿਰ ਹਾਂ ਲੱਗ ਜਾਣਾ, ਲੱਗ ਜਾਣਾ
ਹੁਣ ਕੁੱਟ ਕੁੱਟ ਕੇ ਲਾਉਣਾ ਅੱਜ ਸ਼ਾਮ ਤੱਕ ਦੁੱਲੇ।
ਬਾਈ। ਬਹੁਤ ਔਖਾ ਪਹੁੰਚੇ ਪਿੰਡ 'ਚ, ਪੁੱਛੋ ਨਾ, ਲੂਰ ਹੋ ਗਏ ਮੋਟਰਸਾਈਕਲ ਪਰ। ਇਹ ਫੜੋ ਸਮਾਨ ਆਪਣਾ। ਦੇਖੀ ਦੇਖੀ ਨੈਟ ਦੇਖੀ, ਕਰਤਾ ਕੰਮ ਉਹੀ।
ਉਹ ਦੇਖੀ ਕਿੱਥੇ ਫਸਾ ਲਿਆ ਤੈਂ, ਮੈਨੂੰ ਸਿੱਟ ਦੇਣਾ ਦਾ ਸਿਰੇ ਪਰ ਆ ਕੇ। PSBO
ਜੱਗੇ, ਕਿੰਨੇ ਪਲਾਹੇ ਮਿਲੇ ਅੱਜ?
ਪਲਾਹੇ ਪਲਾਹੀ ਹੋ ਲਿਆ ਅੱਜ ਤਾਂ।
ਅੱਜ ਤਿੰਨੇ ਜਗ੍ਹਾ ਘੁੰਮ ਹੋ ਗਿਆ ਬਾਈ।
ਆਹ ਨਿਸ਼ਾਨੀ ਆ ਗਿਆ ਤੇ
ਜੱਗਾ ਹੋ ਲਿਆ ਬਾਈ, ਜਿੱਧਰ ਕਟਿੰਗ ਵਾਲੀ ਮਸ਼ੀਨ ਆ ਉਧਰ ਨੂੰ।
ਵੱਢਦੀ ਐਂਗਲ ਵੱਢ ਕੇ ਬੱਤੀ ਲੱਗੂ ਫਿਰ।
ਨਹੀਂ, ਆਹ ਐਂਗਲ ਵੱਢਣਾ ਪੈਂਦਾ। ਚਲ ਫੇਰ ਰਹਿਣ ਦੇ, ਇਹ ਰਹਿਣ ਦੀ, ਇਹ ਰਹਿਣ ਦੇ ਤੇ ਦੂਜੀ ਉਹ ਐਲ ਬਣਾ ਦੀ।
ਰਹਿਣ ਦੇ, ਰਹਿਣ ਦੇ।
ਆਹ ਵਾਲੀ ਤੈਨੂੰ ਕਿਹਾ ਸੀਗਾ ਬੋਰੀ ਲੱਦਣ ਵਾਲੀ।
ਹਾਂਜੀ ਬਾਈ, ਆਪਣੀ ਮਸ਼ੀਨ ਕਿੱਧਰ ਹੈ?
ਆਪਣੀ ਮਸ਼ੀਨ ਤਾਂ ਇੱਧਰ ਆ।
ਇੱਧਰ ਹੈ।
ਉਹ ਤਾਂ ਮੈਂ ਟਰਾਲੇ ਦੇਖ ਰਿਹਾ।
ਟਰਾਲੇ ਦੇਖਦਾ ਜੱਗਾ ਬਾਈ। ਜੱਗਾ ਕਹਿੰਦਾ ਪਹਿਲਾਂ ਟਰਾਲੇ ਦੇਖੀਏ।
ਹੋਰ ਤਾਂ ਕੋਈ
ਆਇਆ ਨਹੀਂ ਹਲੇ ਬਾਈ।
ਜਾਂਦਿਆਂ ਨੂੰ ਆਪਾਂ ਸਮਾਨ ਦੇਖਦੇ ਆ।
ਜੱਗੇ, ਕਿੰਨੇ ਟਰਾਲੇ ਖੜੇ, ਗਿਣਤੀ ਮਾਰ।
ਗੇਟ ਤਾਂ ਹੋਣੀ ਨਹੀਂ ਆਹ ਉਹਦੇ ਉਦੋਂ ਪਾਏ ਤੇ ਆ ਪਰਸੋਂ ਆਏ ਆ, ਬਾੜ ਨਹੀਂ ਸੀ ਹੈਗੀ, ਬਾੜ ਵੀ ਲਾਤੀ ਲੈ।
ਹੈਂ? ਪਰਸੋਂ ਆਏ ਤੇ ਬਾਈ ਟਰਾਲੇ ਨੂੰ ਬਾੜ ਨਹੀਂ, ਬਾੜ ਲਾਈ ਵੀ ਤੀ ਕੱਲੀ ਐਂਗਲ।
ਹਾਂ, ਕੱਲੇ ਐਂਗਲ ਜੇ।
ਇਹ ਤੇਰਾ ਭੁਲੇਖਾ ਖਬਰੇ।
ਆ ਉੱਥੇ ਦੋ ਹੋਰ ਧਰਤੇ
ਨਵੇਂ ਨਹੀਂ ਉਧਰ ਤੇ ਇੱਧਰ ਨੂੰ ਆਉਂਦੇ ਕਿ ਦੋਹਾਂ ਪਾਸੇ ਨੂੰ ਚੱਲੀ ਜਾਂਦਾ।
ਦਵੱਲੇ, ਜਿੱਥੇ ਕੋਈ ਵਿਹਲਾ ਮਿਲਦਾ ਵਾ ਇਹਨੂੰ ਆ ਚੈਨਲ ਵਿਹਲੇ ਲਾਏ
ਆ ਦੇਖੋ, ਟਾਟਾ ਸੇਲ ਦਾ ਲੱਗਦਾ ਜੱਗੇ ਸਮਾਨ।
ਟੋਟਲੀ ਅੰਦਰ ਕਹਿੰਦਾ ਬਾਈ, ਕਹਿੰਦਾ ਦੁਕਾਨ 'ਚ ਬਾੜਿਆ ਹੀ ਨਹੀਂ ਮਾੜਾ ਲੋਹਾ ਤਾਂ ਕਦੇ।
ਹੈ। ਅੱਛਾ, ਕੰਮ ਵਧੀਆ ਬਾਈ ਇਹਨਾਂ ਦਾ, ਤਾਰਾ ਸਿੰਘ ਬਿਲਗਾ ਵਾਲਿਆਂ ਦਾ, ਆਪਣੇ ਵੀਰਾਂ ਦਾ। ਇੱਕ ਉਰੇ ਸਿੱਧੂ ਮੂਸੇ ਵਾਲੇ ਬਾਈ ਨੇ ਟੈਂਕਰ ਬਣਾਇਆ, ਉਹ ਵੀ ਦਿਖਾਉਂਗੇ ਤੁਹਾਨੂੰ। ਆਹ ਧਰ ਤੇ
ਚੈੱਕ ਵਾਲਾ।
ਜੈਕ ਵਾਲਾ ਨਾ ਬਾਈ।
ਉਹ ਬਾਈ ਨੂੰ ਪੁੱਛਦੇ ਉਹਨੂੰ ਦੱਸ
ਮਸ਼ੀਨਾਂ ਦੇਖ ਲਓ ਬਾਈ, ਜਿਹਦੇ ਕਿ ਕਟਿੰਗ ਹੁੰਦੀ, ਕਿਹੋ ਜਿਹਾ ਖਤਰਨਾਕ ਹੈ। ਇਹ ਲੋਹਾ ਪਿਆ। ਆਹ ਸਾਈਡ ਨੂੰ ਬਾਈ ਖੜਾ ਹੈ 21 ਫੁੱਟਾ। ਕਿੰਨਾ? ਮੇਰੇ ਹਿਸਾਬ ਨਾਲ 21 ਫੁੱਟਾ ਹੀ ਹੈ ਵੀ ਜੱਗੇ। ਹਾਂ, 21 ਫੁੱਟ ਆ ਵੀ 21 ਹੋਣਾ ਹੈ।
ਆ 21 ਫੁੱਟਾ ਪੀਟੀਓ ਡਬਲ ਜੈਕ। ਥੱਲੇ ਬੈਠ ਕੇ ਦੇਖ, ਪੀਟੀਓ ਲੱਗੀ ਹੋਈ ਹੈ ਨਾ, ਮੈਂ ਚੈੱਕ ਕਰ ਗਿਆ ਪਹਿਲਾਂ।
ਆ ਪੀਟੀਓ ਆਹੀ ਦੇਖਦੀ ਹੈ।
ਥੱਲੇ ਦੇਖੋ, ਪੀਟੀਓ ਲੱਗੀ ਹੋਈ ਡਬਲ ਜੈਕ।
ਉਹ ਗਏ ਡਬਲ ਟਾਇਰ ਕਿ ਸਿੰਗਲ?
ਡਬਲ ਜੈਕ
ਸਿੰਗਲ ਟਾਇਰ ਹੈ।
ਔਰ ਚਾਰ ਰੰਗ ਹੈ।
ਆ ਪੀਟੀਓ ਟਰਾਲਾ ਬਾਈ ਬਣਾਇਆ ਤਾਰਾ ਸਿੰਘ ਬਿਲਗਾ ਨੇ ਵੀ। ਆ ਦੇਖੋ, ਕਰੋ ਚੈੱਕ। ਪੇਂਟ ਹੋ ਰਿਹਾ। ਪੇਂਟ ਦੀ ਕੁਆਲਿਟੀ ਦੇਖ ਲੈ, ਫੋਨ ਲਈ ਬੰਦਾ ਵੀ ਦੇਖਦਾ ਵਿੱਚ ਖੜਾ।
ਰੰਗ ਦੀ ਕੁਆਲਿਟੀ ਆ ਫਿਰ।
21 ਫੁੱਟ।
ਬੈੱਡ ਵੀ ਦੇਖ ਲਾ ਕਿੱਡਾ ਲਵਾਇਆ ਬਾਈ ਨੇ।
ਆਹਾ ਹਾਈ।
ਟਰਾਲਾ ਪਤਾ ਨਹੀਂ
ਲਓ ਜੀ ਬਾਈ, ਰੱਬ ਨੇ ਵੀ ਕਿਆ ਕਰਤਾ।
ਗੋਲ ਕੇ ਫਾਰਮ ਵਾਲਾ ਟਰਾਲਾ ਇੱਕਣੇ ਖੜਾ, ਦੇਖ ਲਾ, ਵਧੀਆ ਟਰਾਲਾ ਨਾਲੇ।
ਉਹ ਪਰੇ ਟਰਾਲਾ ਦਾ ਖੜਾ, ਰੱਬ ਨੇ ਵੀ ਕਿਰਪਾ ਕਰਤੀ ਇੱਧਰ।
ਹਾਂ, ਰੱਬ ਨੇ ਕਿਰਪਾ ਕਰਤੀ ਆ।
ਤਾਰਾ ਸਿੰਘ ਬਿਲਗਾ ਕਹਿੰਦੇ ਮੀਂਹ ਪਾਤਾ ਬਾਈ, ਦੇਖੋ।
ਬੱਦਲ ਤੱਗੀ ਜੀ ਹੋਇਆ ਹੈ, ਉਰੀ ਉਰੀ ਆ।
ਹਾਂ, ਠੰਡਾ ਕਰਤਾ ਮੌਸਮ। ਲਓ ਜੀ ਬਾਈ, ਆ ਵੀ ਟਰਾਲਾ ਪੀਟੀ ਵਾਲਾ ਬਣਿਆ ਇੱਕ। ਐਦਾਂ ਲੱਗਦਾ ਜਗਾੜ ਬਾਈ।
ਇਹ ਹੈ ਨਾ ਛੋਟੀ ਜਿਹੀ ਜਾਂਦੀ ਰਾੜ ਵਿੱਚ ਨੂੰ।
ਦੋ ਜਾਂਦੀ ਆ, ਗੇਅਰ ਲੱਗਿਆ ਵਾ ਆਹ।
ਹਾਂ।
ਆਹ ਗੇਅਰ ਆ।
ਹਾਂ।
ਆਹ ਪੱਤੀ ਲੱਗੀ ਵੀ ਜਿਹੜੀ ਆਹ ਨਿਕਲਦਾ ਨਾ ਉੱਤੇ।
ਹਾਂ, ਵੀਡੀਓ ਤੇ ਇੱਕੇ ਆ।
ਦੋ ਗੇੜੇ ਬਣਦੇ ਆ ਉਹਤੇ ਗਾਂ ਥੱਲੇ ਵੀਡੀਓ ਨਿਕਲਦੀ ਆ ਉਹਦੀ।
ਹਾਂ,
ਆਹ ਗੇਅਰ ਬਾਕਸ ਲਾਇਆ ਵਾ।
ਅੱਛਾ, ਟਰੱਕ ਵਾਲਾ।
ਹਾਂ, ਆਹ ਹੈ ਪੀਟੀਓ, ਆਹ ਕ੍ਰਾਸ ਪਾਏ ਨੇ।
ਦੂਰ ਹੋ ਜਾ ਭਾਈ, ਤੇ ਕੁਛ ਨਹੀਂ ਪਤਾ ਹੁੰਦਾ। ਪੀਟੀਓ ਟਰਾਲਾ ਹੈ।
ਬੰਦ ਕਰਿਆ ਹੋਇਆ, ਬੰਦ ਕਰਿਆ ਹੋਇਆ।
ਕਿਆ ਬੰਦ ਕਰਿਆ ਵਾ?
ਮੈਂ ਉਹ ਚੈਨਲ ਵੈਲਡ ਕਰਿਆ ਵਾ ਥੱਲੇ, ਐ ਕਿਤੇ ਉਂਝੋਂ ਥੋੜੀ ਕੰਮ ਕਰਦਾ ਉਹ। ਦੋ ਚੈਨਲ ਪਾ ਕੇ ਵੈਲਡ ਕਰਿਆ ਵਾ, ਥੱਲੇ ਨਹੀਂ ਆ ਸਕਦਾ।
ਹਾਂ, ਆ ਪੀਟੀਓ ਦੀ ਸਮਾਨ ਆ ਸਾਰਾ।
ਹਾਂ, ਪੀਟੀਓ ਲਾਉਂਦਾ ਹੈ ਬਾਈ।
ਪੀਟੀਓ ਟਰਾਲਾ ਇਹ ਮੈਂ ਕਹਿੰਦਾ ਦੁਬਾਰਾ ਲਵਾਈ ਕਿਸੇ ਨੇ ਹਨਾ।
ਹਾਂ, ਦੁਬਾਰਾ ਲਓ।
ਬੱਲੇ ਬੱਲੇ ਜੱਗੇ, ਇਹ ਵੀ ਮੈਂ ਕਹਿੰਦਾ 20-22 ਫੁੱਟਾ ਹੋਣਾ। ਲਓ ਜੀ ਬਾਈ, ਆਹ ਟੈਂਕਰ ਬਣਾਇਆ ਸਿੱਧੂ ਮੂਸੇ ਵਾਲੇ ਵੀਰ ਨੇ। ਹਾਂ, ਸਟੀਲ, ਪਿਓਰ ਸਟੀਲ ਦਾ,
ਸਟੀਲ ਦਾ ਤੇਲ ਪਾਓ ਚਾਹੇ ਪਾਣੀ ਪਾਓ।
ਪਾਣੀ ਵਾਲਾ ਇਹ। ਆ ਦੇਖੋ ਸਿੱਧੂ ਮੂਸੇ ਵਾਲਾ ਬਾਈ, ਇਹ ਜਾਣਾ ਮਾਨਸਾ ਪਿੰਡ, ਡਬਲ ਟੈਰੀ। ਠੀਕ ਹੈ, 1 ਫੁੱਟਾ ਕਿ 1.5 ਫੁੱਟਾ ਟਾਇਰ ਇਹ?
ਇੱਕ ਫੁੱਟ ਆ, 1.5 ਕੁ ਫੁੱਟ ਆ।
1 ਫੁੱਟਾ ਹੈ। ਇਹ ਜਾਣਾ ਬਾਈ ਮਾਨਸਾ ਹਵੇਲੀ ਸਿੱਧੂ ਦੀ।
ਛੱਡਣ ਬਾਈ ਕਹਿੰਦਾ ਟਾਈਮ ਲੱਗਦਾ, ਮੈਂ ਸਾਡੇ ਨਾਲ ਠੇਕਾ ਕਰੋ, ਅਸੀਂ ਪਜਾ ਕੇ ਆਉਂਦੇ ਆ।
ਆ ਲਿਖਿਆ ਹੋਇਆ ਸਿੱਧੂ ਮੂਸੇ ਵਾਲਾ। ਲਓ ਜੀ ਬਾਈ, ਪਹੁੰਚ ਗਏ ਫੇਰ ਮਸ਼ੀਨ ਦੇ ਕੋਲ। ਉਰੇ ਕਟਿੰਗ ਹੁੰਦੀ ਆ। ਹਾਂ, ਬਣ ਗਈ ਗੱਲ। ਆਹ ਹੈ ਸਾਰਾ ਕੁਝ।
ਆਹੀ ਆ ਸਾਰਾ ਕੁਛ, ਉਹਦੇ ਆਪਣਾ ਨਾਂ ਭਰਿਆ ਵਾ ਤਕਰੀਬਨ।
ਆ ਜੂਗੇ ਵੀਰੇ ਪੂਰੇ ਹੁਣ?
ਹੈ ਵੱਡਾ ਹੀ ਹੈ ਇਹਨਾਂ ਦਾ, ਵੱਡਾ ਹੀ ਹੈ।
ਪੂਰੇ ਆ ਜੂਗੇ? ਬਸ ਠੀਕ ਹੈ। ਸ਼ੁਕਲਾ, ਇਹੀ ਮਸ਼ੀਨ ਦਾ ਮੁੱਲ ਹੈ ਬਾਈ ਘੱਟੋ ਘੱਟ ਬਾਈ ਇਹ ਪਤਾ ਨਹੀਂ ਕਿੰਨੇ ਕੁ ਦੀ ਹੋਣੀ ਹੈ। ਪੁੱਛੀ ਦਾ ਬਾਈ ਨੂੰ ਕਿੰਨੇ ਕੁ ਦੀ ਮਸ਼ੀਨ ਜਗੀ। ਹਾਂ, ਪੁੱਛ ਕੇ ਤਾਂ ਦੇਖ ਬਾਈ ਨੂੰ ਕਿੰਨੇ ਕੁ ਦੀ ਹੈ, ਦੱਸੂਗਾ ਤੈਨੂੰ ਪੁੱਛਦਾ।
ਪਤਾ ਨਹੀਂ ਫਿਰ ਤੇ ਜਾ ਕੇ ਵੀਡੀਓ ਲੈ ਜਾਣੀ।
ਚੱਲ ਜਾ ਤੂੰ ਪੁੱਛ, ਮੈਨੂੰ ਦੱਸੂ ਮਾੜਾ ਜਿਹਾ ਆਈਡੀਆ ਲਵਾ। ਇਹ ਬਾਈ ਜਿੰਨੇ ਵੀ ਉਰੇ ਬੰਦੇ ਆ ਸਾਰਿਆਂ ਦਾ ਆਪਣਾ ਸਿਸਟਮ ਹੈ। ਕਿਸੇ ਨੇ ਬੈੱਡ ਲਾਉਣੀ, ਕਿਸੇ ਨੇ ਕੋਈ ਕੰਮ ਕਰਨਾ, ਜਿਹਦਾ ਕੰਮ ਆ ਉਹ ਆਪਣਾ ਆਪਣਾ ਕੰਮ ਸੰਭਿਆ ਪਿਆ। ਟੋਲ ਪਲਾਜ਼ੇ ਕੋਲ ਤੇ ਮੁੜਨਾ ਆਪਾਂ ਨੇ ਦੇਖ ਕੇ। ਲਓ ਜੀ ਬਾਈ, ਆਉਂਦੇ ਆਉਂਦੇ ਰਸਤੇ 'ਚ ਮੀਂਹ ਆ ਗਿਆ। ਇੱਕ ਗੁਰੂ ਘਰ ਕੋ ਖੜੇ ਆ। ਆਹ ਸਾਡਾ ਸਮਾਨ ਪਿਆ। ਬੱਦਲ ਦੇਖੋ ਕਿਹੜੇ ਹਿਸਾਬ ਨਾਲ ਆਇਆ ਪਿਆ।
ਕਹਿੰਦਾ ਤੱਕੀਆਂ ਤੱਕੀਆਂ ਜੇ ਆ।
ਜੇ ਤੂੰ ਨਾ ਖੜਦਾ ਭਿੱਜ ਗਿਆ ਤਾਂ।
ਹਾਂ,
ਲਓ ਜੀ ਬਾਈ, ਇੱਧਰ ਮੀਂਹ ਨੇ ਕਰਾਤੀ ਬੱਸ। ਇੱਕ ਵਾਰ ਤਾਂ ਪੂਰੇ ਗਿੱਲੇ ਹੋ ਲਏ। ਕੁਲਚਾ ਖਾ ਕੇ ਗੱਲ ਨਹੀਂ ਬਣੀ, ਹੁਣ ਬਰਗਰ ਖਾਣਾ। ਪਾਣੀ ਕਢਾਤਾ ਬਾਈ ਸੜਕਾਂ ਪਰ। ਪਿਆ 10 ਮਿੰਟ ਮੀਂਹ ਹੈ ਬਾਈ, ਤਸੱਲੀ ਕਰਾ ਗਿਆ ਜਾਂਦਾ ਜਾਂਦਾ ਹੀ। ਠੰਡ ਲੱਗਣ ਲਾਤੀ ਆ ਦੇਖੋ। 10 ਮਿੰਟ ਮੀਂਹ ਨੇ ਬਾਈ ਠੰਡ ਲੱਗਣ ਲਾਤੀ। ਆ ਪੰਪ ਲਈ ਜਾਂਦੇ ਆ ਬੰਦੇ ਭਈਏ ਰਸਤੇ 'ਚ ਮਿਲੇ ਸਾਨੂੰ, ਸਪਰੇਅ ਵਾਲੇ ਪੰਪ ਲਈ ਮੁੜੇ ਜਾਂਦੇ ਨੇ, ਉਹਨਾਂ ਦਾ ਕੰਮ ਖਰਾਬ ਹੋ ਗਿਆ। ਆ ਗਿਆ ਫੇਰ, ਉਹ ਆ ਗਿਆ, ਮੀਂਹ ਤੇਜ਼ ਆ ਗਿਆ। ਅੱਗੇ ਮੀਂਹ ਬਹੁਤ ਤੇਜ਼ ਆ ਗਿਆ, ਰੋਕ ਲੈ ਕਿਤੇ। ਅੱਡਾ ਉੱਡਾ ਦੇਖ ਕੇ ਔਖਾ ਹੀ ਆ ਆਉਣਾ ਲੱਗਦਾ ਅੱਜ ਘਰ। ਦੁਬਾਰਾ ਤੋਂ ਫੇਰ ਕੰਮ ਚੱਲ ਪਿਆ ਬਾਈ ਮੀਂਹ ਵਾਲਾ। ਲਓ ਜੀ ਬਾਈ, ਪੰਪ 'ਤੇ ਰੁਕਿਆ, ਜ਼ਿਆਦਾ ਮੀਂਹ ਆ ਗਿਆ ਤਾਂ ਘੇਰੇ ਲਿਆ। ਉੱਧਰ ਦੇਖ ਜੱਗੇ ਹੈਗਾ, ਦੇਖੀ ਪਿੱਛੇ ਨਿਗਾਹ ਮਾਰ ਕੇ, ਉਹ ਉਹਦੇ ਦਰਖਤ ਬਾਛੜ ਆ ਗਈ, ਇੱਧਰ ਨੂੰ ਕਰ ਲੈ।
ਪੱਕੀ ਫੜ ਵੀ
ਬੱਲਾ ਬੱਲਾ ਬਾਈ, ਪੰਪ ਉੱਪਰ ਖੜਨਾ ਔਖਾ ਹੋ ਗਿਆ। ਲਓ ਜੀ ਬਾਈ, ਇੱਕ ਰਸਤੇ ਬਾਰੇ ਲੱਗਿਆ ਏ, ਪੂਰੇ ਮੀਂਹ ਪਿਆ ਨਹੀਂ ਹੈਗਾ, ਜੱਗੇ ਨੇ ਭਜਾ ਲਿਆ, ਕਹਿੰਦਾ ਬੱਦਲ ਕਾਲਾ ਆ ਗਿਆ। ਪੈਸਾ ਤਾਂ ਆ ਦੇਖੋ ਸੜਕ ਟੁੱਟੀ ਪਈ ਆ ਬਾਈ। ਅਸੀਂ ਆ ਗਏ ਭਿੱਜ ਕੇ, ਹਨੇਰਾ ਹੋ ਗਿਆ ਜੱਗੇ, ਗੱਲ ਤਾਂ ਠੀਕ ਆ, ਹਨੇਰਾ ਹੋ ਗਿਆ ਬਾਈ। ਲੋ ਜੀ, ਇੱਕ ਵਾਰ ਫੇਰ ਤੇ ਕਹਿੰਦੇ ਦੜੁੱਕੇਦਾਰ ਮੀਂਹ ਆ ਗਿਆ। ਜੱਗੇ ਬੂਟੇ ਤੋੜਤੇ, ਬੂਟੇ ਤੋੜ ਮੀਂਹ ਆਇਆ ਬਾਈ, ਹਾਰ ਕੇ ਰੁਕਣਾ ਹੀ ਪਿਆ ਏ ਵੀ ਜਿਕਣਾ ਬੱਦਲ ਫਟ ਗਿਆ ਹੁੰਦਾ ਏ।
ਬੂਟੇ ਟੁੱਟ ਗਏ ਉੱਤੇ, ਠੰਡ ਲੱਗਦੀ ਆ। ਗੰਨਾ ਚੇੜੇ ਦਿੱਤਾ ਧਰਤੀ ਨੂੰ।
ਉਹ ਸਾਹਮਣੇ ਗੰਨਾ ਏ, ਗੰਨਾ ਲੰਬਾ ਪਾਤਾ ਬਾਈ। ਆਹ ਹਿਸਾਬ ਨਾਲ ਮੀਂਹ ਪਿਆ ਏ, ਕਾਲੀ ਬੱਦਲੀ ਕੰਮ ਕਰ ਗਈ।
ਕਾਲੀ ਬਦਲੀ ਦੇ ਬਚਦੇ ਨੇ, ਉਹਨੇ ਮੂਹਰੇ ਤੇ ਘੇਰ ਲਏ, ਪਿੱਛੇ ਸੁੱਕਾ ਦਾ।
ਲੋ ਜੀ ਬਾਈ, ਤਿੰਨ ਜਗ੍ਹਾ ਸਟੇਸ਼ਨ ਲੱਗ ਗਿਆ, ਹੁਣ ਮਸੇ ਮੀਂਹ ਹਟਿਆ। ਇੱਕ ਵਾਰ ਤਾਂ ਇਹੋ ਜਿਹਾ ਮੀਂਹ ਆ ਗਿਆ ਤਾਂ ਵੀ ਮੂਹਰੇ ਦਿਖਦਾ ਨਹੀਂ ਤਾਂ ਕੋਈ ਦਰਖਤ ਟੁੱਟ ਕੇ ਗਿਰ ਗਏ ਤੇ ਉਹ ਗੰਨੇ ਤੇ ਅੰਦਾਜ਼ਾ ਲਾ ਲਓ ਬਾਈ, ਸਾਹਮਣੇ ਤੁਸੀਂ ਗੰਨਾ ਏ, ਗੰਨਾ ਲੰਬਾ ਪਾਤਾ ਦੇ ਲਓ, ਗਿਣ ਕੇ 5 ਮਿੰਟ ਚ ਇੰਨੀ ਹਨੇਰੀ ਆਈ ਹੈ। ਹੁਣ ਤਾਂ ਨਹੀਂ ਬੱਦਲੀ ਜੀ ਕਿਤੇ?
ਕੁਝ ਨਹੀਂ ਪਤਾ, ਖੜੇ ਆ
ਨਹੀਂ, ਹੁਣ ਤਾਂ ਸਾਫ਼ ਹੋ ਗਿਆ। ਹੁਣ 5-4 ਮਿੰਟ ਖੜ ਕੇ ਹੀ ਜਾਣਾ ਪੈਣਾ ਹੈ। ਅੱਜ ਕਹਿੰਦੇ ਤਾਰਾ ਸਿੰਘ ਬਿਲਗਾ ਕੋ ਆਉਣਾ ਸਾਨੂੰ ਮਹਿੰਗਾ ਪੈ ਗਿਆ। ਹੁਣ ਗਾਂ ਨੂੰ ਕੰਨਾਂ ਨੂੰ ਹੱਥ ਲਾ ਲੈ, ਜੇ 100 ਕਿਲੋਮੀਟਰ ਤੇ ਗਾਹਾਂ ਜਾਣਾ ਹੈ ਗੱਡੀ 'ਚ ਹੀ ਜਾਣਾ ਹੈ।
ਤਾਂ ਗੱਡੀ ਚ। ਉਹ ਗੱਡੀ ਤਾਂ ਲੈ ਕੇ ਫਿਰ ਜਲੰਧਰ ਤੇ ਫਗਵਾੜਾ ਬੰਗਾ ਨੂੰ ਜਾਣਾ ਪੈਣਾ, ਸ਼ਾਰਟਕਟ ਰਸਤਾ ਦਾ
ਜੇ ਕੋਈ ਚਿੱਟਾ ਬੱਦਲ ਕਾਹਤੇ ਆ ਗਿਆ,
ਉਹਦਾ ਨੂੰ ਆ ਗਿਆ।
ਦੇਖ ਤਾਂ ਸਹੀ ਕਿਹੋ ਜਿਹਾ ਆ ਮੀਂਹ ਬਾਈ। ਮੀਂਹ ਗਲ ਫੋਨ ਇੰਨਾ ਭਿੱਜ ਗਿਆ ਤਾਂ ਬਾਈ, ਆ ਕੱਪੜਾ ਕੱਢ ਕੇ ਸਲਾਂਸਰ ਕੇ ਸਾਫ ਗਰਮ ਕਰਕੇ ਫੋਨ ਸਾਫ ਕਰਿਆ ਤਾਂ ਮਾੜਾ ਜਿਹਾ ਚੱਲਣ ਲੱਗਿਆ ਫੋਨ ਵੀ ਨਾ ਮਿਲਦਾ। ਦੰਦ ਕੰਬਦੇ ਜੱਗੇ, ਕੱਪੜੇ ਦੇਖ ਲਓ, ਤੋਬਾ ਤੋਬਾ। ਚੱਲ ਜੱਗੇ, ਜਾਣ ਜੋਗਾ ਹੋ ਗਿਆ, ਚੱਲੀਏ। ਪਾਣੀ ਦੇਖੋ ਕਿਹੜੇ ਹਿਸਾਬ ਨਾਲ ਖੜਾਤਾ ਸੜਕਾਂ ਪਰ ਬਾਈ। ਆ ਪਿੰਡ ਦੇਖੋ ਬਾਈ ਕਿਹੋ ਜਿਹਾ, Mahal ਖੁਰਦ। Mahal ਖੁਰਦ ਪਿੰਡ ਜੇ ਕਿ ਗੋਤ ਸਾਡਾ ਹੈ ਪਿੰਡ Mahal ਖੁਰਦ।